ਨਮਸਕਾਰ, ਤੁਸੀਂ ਵੇਖ ਰਹੇ ਹੋ indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
यहूदा का शेर बबर, देखो जोर हमारा है, यहूदा का शेर बबर, जिसकी खाली पड़ी है भी देखो कबर, जिसकी खाली पड़ी है आज भी देखो कबर।
ਸਰ, ਕੀ ਨਾਮ ਹੈ ਤੇ ਅੱਜ ਇੱਕ ਰੈਲੀ ਕੱਢੀ ਜਾ ਰਹੀ ਹੈ, ਕਿਸ ਸੰਬੰਧ ਚ ਕੱਢੀ ਜਾ ਰਹੀ ਹੈ?
ਮੇਰਾ ਨਾਮ ਪਾਸਟਰ ਅਜਮੇਰ ਮਸੀਹ ਆ, ਮੈਂ ਕਾਨਾ ਗਲੀਨ ਮਿਨਿਸਟਰੀ ਦੇ ਫਾਊਂਡਰ ਹਾਂ, ਜੋ ਇੱਥੇ ਫਿਰੋਜ਼ਪੁਰ ਦੇ ਵਿੱਚ ਹੀ ਸਾਡਾ ਚਰਚ ਆ। ਅੱਜ ਦਾ ਜਿਹੜਾ ਸੰਦੇਸ਼ ਹੈ, ਕਈ ਲੋਕ ਨਹੀਂ ਜਾਣਦੇ, ਪਰ ਅਸੀਂ ਇਹ ਤਾਂ ਇਸ ਕਰਕੇ ਰੈਲੀ ਕੱਢੀ ਆ ਕਿ ਪ੍ਰਭੂ ਯਿਸੂ ਮਸੀਹ ਅੱਜ ਤੋਂ ਦੋ ਹਜ਼ਾਰ ਚੌਵੀ ਸਾਲ ਪਹਿਲੇ ਇਸ ਧਰਤੀ ਦੇ ਉੱਤੇ ਆਇਆ ਔਰ ਵਚਨ ਦੱਸਦਾ ਕਿ ਪਰਮੇਸ਼ਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ। ਪਰਮੇਸ਼ਰ ਯਾਨੀ ਕਿ ਦੁਨੀਆ ਨੂੰ ਪਿਆਰ ਕਰਨ ਵਾਲਾ, ਪੂਰੀ ਦੁਨੀਆ ਦੇ ਲਈ ਉਹਨੇ ਆਪਣੇ ਪੁੱਤਰ ਨੂੰ ਇਸ ਧਰਤੀ ਤੇ ਭੇਜਿਆ ਤਾਂ ਜੋ ਸਾਡੇ ਪਾਪਾਂ ਦਾ ਉਹ ਲੇਖਾ ਦੇ ਸਕੇ, ਕਿਉਂਕਿ ਬਾਣੀ ਦੱਸ ਰਹੀ ਆ ਕਿ ਉਹ ਸਾਡੇ ਪਾਪਾਂ ਦੇ ਲਈ ਇਸ ਧਰਤੀ ਦੇ ਉੱਤੇ ਆਇਆ। ਔਰ ਪਿਛਲੇ ਜਿਹੜਾ ਸੰਡੇ ਸੀਗਾ, ਉਸ ਦੇ ਉਹਦੇ ਵਿੱਚ ਦੱਸਿਆ ਗਿਆ ਗੁੱਡ ਫਰਾਈਡੇ ਨੂੰ ਜਿਹਨੂੰ ਕਿਹਾ ਜਾਂਦਾ ਆ, ਇਹ ਗੁੱਡ ਫਰਾਈਡੇ ਦਾ ਮਤਲਬ ਹੀ ਆ ਬਹੁਤ ਅੱਛਾ ਸ਼ੁੱਕਰਵਾਰ, ਯਾਨੀ ਕਿ ਅੱਛਾ ਦਿਨ ਵਾ। ਉਸ ਦਿਨ ਦੇ ਵਿੱਚ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਨੂੰ ਸਲੀਬ ਦੇ ਉੱਤੇ ਦਿੱਤਾ ਗਿਆ ਔਰ ਉਹਨੇ ਪਹਿਲਾਂ ਹੀ ਤਿੰਨ ਹਫ਼ਤੇ ਪਹਿਲਾਂ ਪ੍ਰਚਾਰ ਕਰਨਾ ਚਾਲੂ ਕਰਤਾ ਸੀ ਆਪਣੇ ਲੋਕਾਂ ਦੇ ਵਿੱਚ, ਦੁਨੀਆ ਦੇ ਪਾਸ ਆਪਣੇ ਕਹਿ ਸਕਦੇ ਚੇਲਿਆਂ ਦੇ ਵਿੱਚ ਉਹਨੇ ਪ੍ਰਚਾਰ ਕੀਤਾ ਕਿ ਮੈਨੂੰ ਮੈਨੂੰ ਲੋਕਾਂ ਦੇ ਹੱਥ 'ਚ ਫੜਾਇਆ ਜਾਏਗਾ ਔਰ ਮੈਨੂੰ ਮਾਰਿਆ ਜਾਏਗਾ, ਕੁੱਟਿਆ ਜਾਏਗਾ ਔਰ ਮੈਂ ਤੀਸਰੇ ਦਿਹਾੜੇ ਫਿਰ ਜੀ ਉੱਠਾਂਗਾ। ਅੱਜ ਦਾ ਜਿਹੜਾ ਈਸਟਰ ਦਾ ਦਿਨ ਮਨਾਇਆ ਜਾ ਰਿਹਾ ਆ, ਉਹ ਤੀ ਅੱਜ ਦੇ ਦਿਨ ਪ੍ਰਭੂ ਯਿਸੂ ਮਸੀਹ ਜੀ ਉੱਠਿਆ ਆ। ਉਸ ਦੀ ਖੁਸ਼ੀ ਦੇ ਵਿੱਚ ਅਸੀਂ ਕਾਨਾ ਗਲੀ ਮਿਸ਼ਨ ਦੇ ਲੋਕ, ਮਸੀਹ ਲੋਕ ਜਿਹਨੇ ਜਿਹੜੀ ਆ ਏਕਤਾ ਦਾ ਸੰਦੇਸ਼ ਲੈ ਕੇ ਅਸੀਂ ਜਾ ਰਹੇ ਹਾਂ, ਤਾਂ ਜੋ ਪ੍ਰਭੂ ਦੇ ਲੋਕ ਸਮਝ ਸਮਝ ਸਕਣ ਕਿ ਪ੍ਰਭੂ ਕਿਸ ਲਈ ਆਇਆ ਔਰ ਕਿਸ ਲਈ ਜਿਸ ਲਈ ਦੁਬਾਰਾ ਜਿੰਦਾ ਹੋਇਆ। ਅੱਜ ਤੱਕ ਕੋਈ ਵੀ ਜਿਹੜਾ ਧਰਤੀ ਤੇ ਆਇਆ ਆ, ਉਹ ਚਲੇ ਗਿਆ ਆ, ਪਰ ਪਰਮੇਸ਼ਰ ਦੇ ਜਿਹੜਾ ਪ੍ਰਭੂ ਯਿਸੂ ਮਸੀਹ ਆ, ਉਹਦੇ ਤਿੰਨ ਦਿਨ ਮਨਾਏ ਜਾਂਦੇ, ਜਨਮ ਦਿਨ ਵੀ ਮਨਾਇਆ ਜਾਂਦਾ ਆ, ਫਿਰ ਮਰਨ ਦਿਨ ਵੀ ਮਨਾਇਆ ਜਾਂਦਾ ਆ ਔਰ ਫਿਰ ਮਰਨ ਤੋਂ ਬਾਅਦ ਜੀ ਦਿਨ ਜੀ ਉੱਠਣ ਦਾ ਵੀ ਦਿਨ ਮਨਾਇਆ ਜਾਂਦਾ, ਜਿਸ ਦਾ ਨਾਮ ਅੱਜ ਦਾ
ਇਹ ਰੈਲੀ ਕਿੱਥੋਂ ਚੱਲ ਕੇ ਕਿੱਥੋਂ ਸਮਾਪਤ ਹੋਏਗੀ?
ਇਹ ਸਾਡੇ ਕਾਨਾ ਗਲੀ ਚਰਚ ਦੇ ਵਿੱਚੋਂ ਚੱਲੀ ਆ, ਜੋ ਕਿ ਆਪਣੇ ਐਸਐਸਪੀ ਦਫ਼ਤਰ ਦੇ ਨਾਲ ਹੀ ਸਾਡਾ ਚਰਚ ਵਾ। ਉਸ ਤੋਂ ਚੱਲ ਕੇ ਅਸੀਂ ਮਸੀਹ ਚੌਂਕ, ਜੋ ਸਾਨੂੰ ਇੱਕ ਪਿਛਲੇ ਸਮੇਂ ਦੇ ਵਿੱਚ ਡੀਸੀ ਵੱਲੋਂ ਇੱਕ ਮਨਜ਼ੂਰੀ ਦਿੱਤੀ ਗਈ ਸੀ, ਅਸੀਂ ਮਸੀਹ ਚੌਂਕ ਸਾਨੂੰ ਮਿਲਿਆ ਆ। ਉੱਥੇ ਜਾ ਕੇ ਸਮਾਪਤ ਕਰਕੇ ਗੁਰਦੁਆਰੇ ਦੇ ਕੋਲ ਦੀ ਹੁੰਦੇ ਹੋਏ ਅਸੀਂ ਵਾਪਸ ਚਰਚ ਦੇ ਵਿੱਚ ਜਾਵਾਂਗੇ ਤੇ ਉੱਥੋਂ ਸੰਗਤਾਂ ਆਪਣੇ ਭੋਜਨ ਨੂੰ ਖਾ ਕੇ ਆਪਣੇ ਆਪਣੇ ਘਰਾਂ ਨੂੰ ਰਵਾਨਗੀ ਕਰ ਲੈਣਗੇ। ਔਰ
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ indian tv news punjab।